ਇਹ ਲੋਹੜੀ ਮੇਲੇ ਦੀ ਮੀਟਿੰਗ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਰਾਣਾ ਝਾਂਡੇ ਜੀ ਦੇ ਪ੍ਰਧਾਨਗੀ ਹੇਠ ਇੱਥੇ ਹੋ ਰਹੀ ਹੈ, ਇਹਨਾਂ ਦੇ ਆਫਿਸ ਵਿਖੇ, ਜੋ 10 ਜਨਵਰੀ ਨੂੰ ਧੀਆਂ ਦਾ ਲੋਹੜੀ ਮੇਲਾ ਗੁਰੂ ਨਾਨਕ ਭਵਨ ਦੇ ਵਿੱਚ ਲਗਾਇਆ ਜਾਣਾ ਹੈ। ਅਤੇ ਅੱਜ ਇਸ ਮੀਟਿੰਗ ਦੇ ਵਿੱਚ ਗੁਰਭਜਨ ਗਿੱਲ ਵੀ ਆਏ, ਇੱਥੇ ਰਮਨਜੋਤ ਢਿੱਲੋਂ ਕੈਨੇਡਾ ਤੋਂ ਸਾਡੇ ਵਿੱਚ ਬਿਰਾਜਮਾਨ ਨੇ, ਸਾਧ ਸਿਕੰਦਰ ਸਿੰਘ ਸਰਪੰਚ ਸਾਹਿਬ, ਜਿਨ੍ਹਾਂ ਨੇ ਸਾਡੇ ਇਸ ਨਗਰ ਦੇ ਸਰਪੰਚ ਚਰਨਜੀਤ ਸਿੰਘ, ਉਹ ਵੀ ਹਾਜ਼ਰ ਨੇ, ਅਤੇ ਸੁਨੀਤ ਜਵੰਦਾ ਜੀ ਜਿਹੜੇ USA ਤੋਂ ਆਏ ਨੇ, ਉਹ ਵੀ ਸਾਡੇ ਵਿੱਚ ਨੇ, ਕਿਉਂਕਿ ਮੇਲਾ ਅੰਤਰਰਾਸ਼ਟਰੀ ਤਦ ਹੀ ਬਣਦਾ ਜਾਂ ਦੇਸ਼ ਵਿਦੇਸ਼ ਤੋਂ ਸ਼ਖਸੀਅਤਾਂ ਹਿੱਸਾ ਲੈਂਦੀਆਂ ਨੇ ਸਾਰੇ ਪਰਿਵਾਰਾਂ ਸਮੇਤ। ਅੱਜ ਜਿੱਥੇ ਇਹ ਮੇਲਾ ਸਾਡਾ Punjab ਦਾ ਮਾਣ, ਜਿਹਨੇ ਦੁਨੀਆ ਦੇ ਵਿੱਚ Punjab ਦੀ ਗੱਲ ਕੀਤੀ ਹੈ, ਧਰਮਿੰਦਰ ਫਿਲਮੀ ਹੀਰੋ, ਉਹਨਾਂ ਸਾਤੋਂ ਵਿਛੜ ਗਏ ਨੇ। ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਾਂਗੇ, ਉੱਥੇ ਦੇਵ ਇੱਕ ਚਿੱਤਰਕਾਰ ਅਤੇ ਕਵੀ, ਉਹਨਾਂ ਨੂੰ ਵੀ ਯਾਦ ਕਰਾਂਗੇ। ਉੱਥੇ ਰਾਜਵੀਰ ਜਵੰਦਾ, ਜਿਸ ਨੌਜਵਾਨ ਨੇ ਮੈਂ ਸਮਝਦਾ ਪੰਜਾਬੀਆਂ ਦੇ ਦਿਲਾਂ 'ਤੇ ਰਾਜ ਕੀਤਾ, ਥੋੜ੍ਹਾ ਸਮਾਂ ਪਹਿਲਾਂ ਸਾਤੋਂ ਵਿਛੜ ਗਿਆ। ਅਸੀਂ ਮੇਲੇ 'ਚ ਉਹਨਾਂ ਨੂੰ ਯਾਦ ਕਰਾਂਗੇ, ਕਿਉਂਕਿ ਮੈਨੂੰ ਯਾਦ ਹੈ ਗੁਰਮੀਤ ਗਿੱਲ, ਅਸੀਂ ਇੱਕ ਦਿਨ ਮੋਹਾਲੀ ਉਹਨਾਂ ਕੋਲ ਘਰ ਗਏ ਤਾਂ ਉਹ ਕਹਿੰਦਾ, ਅੰਕਲ ਕੌਫੀ ਵੀ ਪੀ ਕੇ ਜਾਣੀ ਪਊ, ਅਗਲੀ ਵਾਰ ਲੋਹੜੀ ਮੇਲੇ 'ਤੇ ਆਉਣਾ। ਇਹ ਕੀ ਪਤਾ ਸੀ ਵੀ ਉਹ 26 'ਚ ਨਹੀਂ ਹੋਏਗਾ। ਰਾਜਵੀਰ ਜਵੰਦਾ, ਮੈਨੂੰ ਉਹਦੇ ਸ਼ਬਦ ਯਾਦ ਨੇ। ਅਤੇ ਅੱਜ ਜਸਵਿੰਦਰ ਭੱਲਾ ਜੀ ਲੋਹੜੀ ਮੇਲੇ ਦਾ ਵੀ ਹਿੱਸਾ ਰਹੇ, ਅਸੀਂ ਉਹਨਾਂ ਨੂੰ ਵੀ ਯਾਦ ਕਰ ਰਹੇ ਹਾਂ ਜਸਵਿੰਦਰ ਭੱਲਾ ਜੀ ਨੂੰ। ਉੱਥੇ ਥੋੜ੍ਹੇ ਸਮਾਂ ਪਹਿਲਾਂ ਹੀ ਪੂਰਨ ਸ਼ਾਹ ਕੋਟੀ, ਕਿਸੇ ਸਮੇਂ ਅਸੀਂ ਲੋਹੜੀ ਮੇਲੇ 'ਤੇ ਇਹਨਾਂ ਦਾ ਸਨਮਾਨ ਕੀਤਾ ਪੂਰਨ ਸ਼ਾਹ ਕੋਟੀ ਜੀ ਦਾ। ਅਤੇ ਇਹ Punjab ਦੀਆਂ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੀ ਮੈਂ ਸਮਝਦਾ Punjabi ਸੱਭਿਆਚਾਰ ਨੂੰ ਵੱਡੀ ਦੇਣ ਹੈ ਅਤੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਨੇ ਵੱਡਾ ਰੋਲ ਅਦਾ ਕੀਤੇ ਨੇ। ਅਤੇ ਅੱਜ ਜਿੱਥੇ ਅਸੀਂ ਇਹਨਾਂ ਨੂੰ ਯਾਦ ਕਰਦੇ ਹਾਂ, ਉੱਥੇ ਅੱਜ ਮੇਲਾ ਜਿਹਨੂੰ 29 ਸਾਲ ਹੋ ਗਏ ਮੇਲਾ ਲੱਗਦੇ ਨੂੰ, ਇਸ ਮੇਲੇ ਦੇ ਵਿੱਚ ਬੜੀਆਂ ਵੱਡੀਆਂ ਸ਼ਖਸੀਅਤਾਂ ਇੱਥੇ, ਮੈਨੂੰ ਉਹ ਵੀ ਯਾਦ ਹੈ ਦਲਜੀਤ, ਅੱਜ ਦੁਨੀਆ ਦੇ ਵਿੱਚ ਉਹਦਾ ਨਾਂ, ਉਹ ਵੀ ਇਸ ਮੇਲੇ ਦਾ ਹਿੱਸਾ ਰਿਹਾ। ਅਤੇ ਇੱਕ ਵਾਰ ਆਹ ਜਿਹੜੇ ਸ਼ਗਨ ਦੀ ਆਪਾਂ ਗੱਲ ਕਰਦੇ ਹਾਂ, ਉਹਨੇ ਇਕੱਲੇ ਨਹੀਂ ਸਾਰੀਆਂ ਬੱਚੀਆਂ ਦਾ ਸ਼ਗਨ ਭੇਜਿਆ। ਅਤੇ ਅਸੀਂ ਇਹ ਮੇਲਾ ਇੱਕ ਪਰਿਵਾਰਕ ਮੇਲਾ, ਇਹਦੇ ਵਿੱਚ ਕੋਈ ਕਿਸੇ ਦਾ ਨਹੀਂ, ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ। ਉਸ ਦਿਨ ਚੰਗਾ ਲੱਗੇਗਾ ਕਿ ਜਿਹੜੇ ਲੋਕ ਆਪਣੇ ਤੌਰ 'ਤੇ ਮੇਲੇ ਦੇ ਵਿੱਚ ਸ਼ਾਮਲ ਹੋਣ। ਉਹਦੇ ਲਈ ਸਾਡੇ ਪ੍ਰਧਾਨ ਜੀ ਨੇ ਸਾਰਾ ਸਭ ਦਾ ਚਾਹ ਪਾਣੀ ਦਾ, ਖਾਣੇ ਦਾ, ਦੁਪਹਿਰ ਦਾ, ਸ਼ਾਮ ਨੂੰ ਵੀ ਕੌਫੀ ਅਤੇ ਪਕੌੜਿਆਂ ਦਾ ਇੰਤਜ਼ਾਮ ਕੀਤਾ, ਜਿਵੇਂ ਵਿਆਹ ਵਰਗਾ ਮਾਹੌਲ ਬਣਾਇਆ ਉੱਥੇ ਇਹਨਾਂ ਨੇ। ਅਤੇ ਮੈਂ ਸਮਝਦਾ ਇਹ ਸਾਰੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਨੇ ਕਿ ਅਸੀਂ ਵਧੀਆ ਆਓ ਭਗਤ ਕਰੀਏ। ਨਹੀਂ ਤਾਂ ਮੈਨੂੰ ਪਤਾ ਵੀ ਮੇਲਿਆਂ 'ਤੇ ਕਿਵੇਂ ਪਕੌੜੇ ਖਾਂਦੇ ਹੁੰਦੇ ਸੀ ਅਸੀਂ ਵੀ ਛੋਟੇ ਹੁੰਦੇ ਹੋਏ। ਅਤੇ ਪਰ ਅੱਜ ਦਾ ਇੱਕ ਇਹ ਮਾਡਰਨ ਮੇਲਾ, ਚੇਅਰ 'ਤੇ ਬੈਠ ਕੇ ਦੇਖਣਾ ਤੁਸੀਂ। ਅਤੇ ਉੱਥੇ 125 ਨੰਨੀਆਂ ਬੱਚੀਆਂ ਦਾ ਸਨਮਾਨ ਕੀਤਾ ਜਾਣਾ। 125 ਨੰਨੀਆਂ ਬੱਚੀਆਂ ਦਾ ਸਨਮਾਨ ਤੋਂ ਭਾਵ ਉਹਨੂੰ ਸ਼ਗਨ ਦੇਵਾਂਗੇ, ਸੂਟ ਦੇਵਾਂਗੇ, ਖਿਡੌਣੇ ਦੇਵਾਂਗੇ, ਮਠਿਆਈ ਦੇਵਾਂਗੇ, ਮਾਤਾ ਨੂੰ ਸ਼ਾਲ ਦੇਵਾਂਗੇ। ਮਾਤਾ ਨੂੰ ਮੈਨੂੰ ਕੱਲ੍ਹ ਫੋਨ ਆਇਆ SS Khurana ਜੀ ਦਾ, ਉਹ ਕਹਿੰਦੇ ਮਾਤਾ ਨੂੰ ਸੂਟ ਮੇਰੇ ਵੱਲੋਂ ਜੀ ਹੋ ਗਏ ਜੀ, ਮੈਂ ਲੈ ਲਏ। ਮੈਂ ਕਿਹਾ ਥੋੜ੍ਹਾ ਜਿਹਾ ਠਹਿਰ ਜਾ ਹਜੇ ਵੀ ਉਹਦੀ ਕੋਈ ਹੋਰ ਵੀ ਸ਼ਗਨ ਪਾਓ। ਕਹਿੰਦਾ ਜੀ ਹੋ ਗਿਆ ਤਾਂ ਹੋਰ ਦੱਸਿਓ। ਕਹਿੰਦਾ ਮੇਰਾ ਕਹਿਣ ਤੋਂ ਭਾਵ ਜਿਹੜੇ ਲੋਕ ਆਪਣੇ ਆਪ ਇੱਕ ਅੱਛੀ ਸੋਚ ਵਾਲੇ ਲੋਕ ਉਹ ਮੇਲੇ 'ਚ ਇੱਕ ਆਹੂਤੀ ਪਾਉਣੀ ਆ, ਕਿਉਂਕਿ ਅਸੀਂ ਕੰਜਕਾਂ ਦਾ ਪੂਜਨ ਕਰਦੇ ਹਾਂ, ਅਸੀਂ ਬੱਚੀਆਂ ਦਾ ਉਹ ਬੱਚੀਆਂ ਨੂੰ ਪੂਜਦੇ ਹਾਂ ਸਾਡਾ। ਅਤੇ ਅੱਜ ਇਹ ਬੱਚੀਆਂ ਨੂੰ ਇੱਕ ਸਮਝ ਲਓ ਉਸ ਦਿਨ ਪੂਜਨ ਹੀ ਆ, ਇਹ ਉਹ ਕੰਜਕਾਂ ਦਾ ਪੂਜਨ ਹੈ ਕਿ ਅਸੀਂ ਉਹ ਨੰਨੀਆਂ ਬੱਚੀਆਂ ਜਿਨ੍ਹਾਂ ਦੀ ਉਮਰ 2 ਮਹੀਨੇ ਆ, 3 ਮਹੀਨੇ ਆ, 4 ਮਹੀਨੇ ਆ, ਉਹਨਾਂ ਬੱਚੀਆਂ ਨੂੰ ਸ਼ਗਨ ਦੇਣਾ, ਉਹਨਾਂ ਬੱਚੀਆਂ ਨੂੰ ਪਿਆਰ ਸਤਿਕਾਰ ਦੇਣਾ ਅਤੇ ਆਪਾਂ ਪਰਿਵਾਰਕ ਤੌਰ 'ਤੇ ਦੇਣਾ। ਅਤੇ ਮੇਰਾ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਉੱਥੇ ਅਸੀਂ 13 ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਕਰ ਰਹੇ ਹਾਂ। ਕੁਛ 13 ਸ਼ਖਸੀਅਤਾਂ ਦਾ ਸਨਮਾਨ ਜਿਹੜਾ ਕਿ ਕੱਲ੍ਹ ਅਸੀਂ ਅਨਾਊਂਸ ਕਰ ਦਾਂਗੇ ਅਤੇ ਉਹ ਪਰਸੋਂ ਕੱਲ੍ਹ ਹੀ ਪ੍ਰੈਸ ਲਈ ਦੇ ਦਾਂਗੇ। ਅਤੇ 13 ਸ਼ਖਸੀਅਤਾਂ ਦਾ ਅਤੇ ਨਾਲ ਹੀ ਉਹਦੇ ਵਿੱਚ ਕੋਈ ਵਿਸ਼ੇਸ਼ ਸਨਮਾਨ ਵੀ ਕਰ ਰਹੇ ਹਾਂ, 2-3 ਸ਼ਖਸੀਅਤਾਂ ਦੇ, 2, 3, 4 ਹੋ ਸਕਦੀਆਂ ਨੇ, ਉਹ ਅਸੀਂ ਕੱਲ੍ਹ ਸਾਰਾ ਉਹ ਪ੍ਰੈਸ ਨੂੰ ਰਿਲੀਜ਼ ਕਰ ਦਾਂਗੇ। ਅਤੇ ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਦੇਖੋ ਅਸੀਂ ਆ ਬੰਦ ਕਰੋ ਯਾਰ, ਲੋਹੜੀ ਮੇਲੇ 'ਤੇ ਅਸੀਂ ਭੁੱਗਾ ਵੀ ਸਪੈਸ਼ਲੀ ਤਿਆਰ, ਉਹ ਕੁੱਟ ਕੇ ਤਿਆਰ ਕਰਾਉਂਦੇ ਹਾਂ। ਆਹ ਤੁਹਾਡੇ ਸਾਹਮਣੇ ਪਿਆ, ਲਿਆਇਓ ਜੀ ਮਾੜਾ ਜਿਹਾ ਉਰੇ। ਅਤੇ ਭੁੱਗਾ ਵਾ, ਇੱਥੇ ਗੁੜ ਵੀ ਵਿਸ਼ੇਸ਼ ਤੌਰ 'ਤੇ ਬਣਦਾ, ਇਹ ਭੁੱਗਾ ਸਪੈਸ਼ਲੀ ਤਿਆਰ ਕੀਤਾ ਜਾਂਦਾ। ਅਤੇ ਗੁੜ ਹੁਸ਼ਿਆਰਪੁਰ ਤੋਂ ਰਘਵੀਰ ਬਾਵਾ ਸਾਡਾ ਭਾਣਜਾ, ਪਰ ਉਹਦੀ ਜਦ ਡਿਊਟੀ ਲਾਉਂਦੇ ਆ, ਉਹ ਗੁੜ ਤਿਆਰ ਕਰਦਾ ਡਰਾਈ ਫਰੂਟ ਪਾ ਕੇ ਕਿਧਰੋਂ ਉਹ ਗੁੜ। ਮੇਰਾ ਕਹਿਣ ਤੋਂ ਭਾਵ ਲੋਹੜੀ ਲੋਹੜੀ ਦੀ ਤਰ੍ਹਾਂ ਮਨਾਉਂਦੇ ਆ, ਉਹਨਾਂ ਬੱਚੀਆਂ ਦੀ ਲੋਹੜੀ ਮਨਾਉਂਦੇ ਆ। ਅਸਲੀ ਸਾਡਾ ਸਭ ਤੋਂ ਵੱਡੀ ਗੱਲ ਉਹਨਾਂ ਬੇਟੀਆਂ ਦੀ ਲੋਹੜੀ ਮਨਾਉਣਾ, ਉਹਨਾਂ ਬੱਚੀਆਂ ਦੀ ਲੋਹੜੀ ਮਨਾਉਣਾ ਸਭ ਤੋਂ ਵੱਡਾ ਮਨੋਰਥ। ਆਰਟਿਸਟ ਵੀਰ ਆਉਂਦੇ ਨੇ ਅਤੇ ਆਰਟਿਸਟ ਆ ਕੇ ਉੱਥੇ ਆਪਣਾ ਪ੍ਰੋਗਰਾਮ ਪਰਫੋਰਮ ਕਰਦੇ ਨੇ। ਅਸੀਂ ਗਿੱਧਾ, ਭੰਗੜਾ, ਇਸ ਤਰ੍ਹਾਂ ਦਾ ਸਾਰਾ ਉਹ ਉਹਨਾਂ ਲੋਕਾਂ ਨੂੰ ਨਾਲ ਜੋੜਦੇ ਹਾਂ ਤਾਂ ਕਿ ਇੱਕ ਵਧੀਆ ਇਵੈਂਟ ਬਣੇ, ਵਧੀਆ ਸਾਡਾ ਸਮਾਗਮ ਹੋਵੇ। ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਹੈ, ਜੋ ਵੀ ਅਸੀਂ ਧੀਆਂ ਨੂੰ ਪਿਆਰ ਕਰਦੇ ਹਾਂ, ਧੀਆਂ ਦਾ ਸਤਿਕਾਰ ਸਭ ਦਾ ਕਰੋ, ਸਾਰੇ ਫੈਮਿਲੀ ਦਾ ਕਰੋ, ਪਰਿਵਾਰ ਦਾ ਕਰੋ, ਪਰ ਬੇਟੀਆਂ ਨੂੰ ਜਿਹੜੇ ਲੋਕ ਕੁੱਖ 'ਚ ਮਾਰਨ ਵਾਲੇ ਲੋਕ ਨੇ, ਮੈਂ ਤਾਂ ਕਹਿੰਦਾ ਉਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ ਇਹੋ ਜਿਹੇ ਲੋਕਾਂ ਦਾ ਜਿਹੜੇ ਬੇਟੀਆਂ ਨਾਲ ਇਹ ਕੁਛ ਕਰਦੇ ਨੇ, ਜਿਹੜੇ ਬੇਟੀਆਂ ਨੂੰ ਪਹਿਲਾਂ ਜੰਮਣ ਤੋਂ ਬਾਅਦ ਮਾਰਦੇ ਸੀ, ਫਿਰ ਪੇਟ ਦੇ ਅੰਦਰ, ਕੁੱਖ ਦੇ ਅੰਦਰ ਮਾਰਨ ਵਾਲੇ ਨੇ। ਤੇ ਅੱਜ ਇਹਨਾਂ ਲੋਕਾਂ ਤੋਂ ਸਮਾਜ ਨੂੰ ਬਚਾ ਕੇ ਇੱਕ ਵਧੀਆ ਸਮਾਜ ਸਿਰਜਣ ਦੇ ਰੋਲ ਅਦਾ ਕਰੀਏ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਵਿਆਹਾਂ ਤੇ ਡੱਬੇ, ਆਪਾਂ ਇਹ ਡੱਬਿਆਂ ਤੋਂ ਗੁਰੇਜ਼ ਕਰੀਏ, ਅਸੀਂ ਕਨਫਰਮੇਸ਼ਨ ਕਰੀਏ ਕਿ ਜਦ ਕਿੰਨੇ ਬੰਦਿਆਂ ਨੂੰ ਆ ਰਹੇ ਨੇ, ਤਾਂ ਕਿ ਖਾਣਾ ਵਾ ਜਿਹੜਾ ਉਸੇ ਹਿਸਾਬ ਨਾਲ ਤਿਆਰ ਹੋਵੇ। ਇਹ ਨਾ ਵੀ ਹਰ ਵਿਆਹ ਤੇ 200, 400 ਬੰਦੇ ਦਾ, 500 ਦਾ ਵੇਸਟੇਜ ਜਾਵੇ ਤੇ ਲੱਖਾਂ ਰੁਪਏ ਦਾ ਵੇਸਟੇਜ ਜਾਵੇ, ਤੇ ਨਹੀਂ ਹੋਣੀ ਚਾਹੀਦੀ। ਸਾਨੂੰ ਜ਼ਰੂਰ ਇਹਨਾਂ, ਜੇ ਕੈਨੇਡਾ ਅਮਰੀਕਾ ਦੇ ਵਿੱਚ ਸਾਡੇ ਲੋਕ ਕਰ ਸਕਦੇ ਨੇ ਤਾਂ ਅਸੀਂ ਇੱਥੇ ਕਿਉਂ ਨਹੀਂ ਕਰ ਸਕਦੇ? ਸਾਨੂੰ ਇਹ ਵੀ ਮੈਂ ਸਮਝਦਾ ਉਹਨਾਂ ਤੋਂ ਕੁਝ ਸਿੱਖਣਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਹਾਂ ਉੱਥੇ ਕਿਸ ਤਰ੍ਹਾਂ ਦੇ ਵਿਆਹ ਹੁੰਦੇ ਨੇ। ਸਾਡੇ ਕੋਲ ਕੈਨੇਡਾ ਵਾਲੇ ਵੀ ਬੈਠੇ ਨੇ, ਇਹ ਵੀ ਇਹ ਸਾਡੀ ਇਸ ਗੱਲ ਨਾਲ ਸਹਿਮਤ ਨੇ ਕਿ ਸਾਨੂੰ ਵੀ ਇਹਨਾਂ ਗੱਲਾਂ ਤੇ ਅਮਲ ਹੋਣਾ ਚਾਹੀਦਾ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, 10 ਜਨਵਰੀ ਸਵੇਰੇ 10 ਵਜੇ ਗੁਰੂ ਨਾਨਕ ਭਵਨ Ludhiana ਆਪਾਂ ਧੀਆਂ ਦੇ ਲੋਹੜੀ ਮੇਲੇ ਤੇ ਆਈਏ। ਉਸ ਤੋਂ ਪਹਿਲਾਂ 8 ਤਰੀਕ ਨੂੰ ਇੱਕ ਸੈਮੀਨਾਰ ਹੋਏਗਾ, ਜਿੱਥੇ ਸਿਕੰਦਰ ਸਿੰਘ ਸਰਪੰਚ ਸਾਹਿਬ ਨੂੰ ਯਾਦ ਕਰਾਂਗੇ, ਜਗਦੇਵ ਸਿੰਘ ਜਸਵਾਲ, ਉਹਨਾਂ ਸ਼ਖਸੀਅਤਾਂ ਨੂੰ ਜਿਨ੍ਹਾਂ ਦੀ ਸਮਾਜ ਨੂੰ, ਸੱਭਿਆਚਾਰ ਨੂੰ ਵੱਡੀ ਦੇਣ ਹੈ। ਅਸੀਂ ਉਹਨਾਂ ਨੂੰ 8 ਤਰੀਕ 1 ਤੋਂ 3 ਵਜੇ ਤੱਕ ਪ੍ਰੋਗਰਾਮ ਹੋਏਗਾ। ਇਹ 8 ਤਰੀਕ ਨੂੰ ਉੱਥੇ ਸਿਮਰਨ ਪੈਲਸ ਲੋਹਾਰਾ ਪੁਲ ਦੇ ਉੱਤੇ, ਤੇ ਉੱਥੇ ਵੀ ਸਾਰਿਆਂ ਨੇ ਹਾਜ਼ਰੀ ਸਾਥੀਆਂ ਸਮੇਤ ਭਰਨੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਨਮਾਨਿਤ ਸ਼ਖਸੀਅਤਾਂ ਉਹ ਅਸੀਂ ਕੱਲ੍ਹ ਸਾਰੇ ਅਨਾਉਂਸ ਕਰ ਦਾਂਗੇ। ਬਹੁਤ ਬਹੁਤ ਧੰਨਵਾਦ।